ਗੁਰੂ ਪਿਆਰਿਓ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਪਿਆਰ ਸਾਧ ਸੰਗਤ ਜੀ ਗੁਰੂ ਰਾਮਦਾਸ ਜੀ ਦੇ ਨਾਲ ਅਥਾਹ ਪਿਆਰ ਹੈ। ਸਾਧ ਸੰਗਤ ਜੀ, ਬਹੁਤ ਸਾਰਾ ਪਿਆਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਵੀ ਕਰਦੇ ਨੇ। ਇੱਕ ਇੱਕ ਦੀ ਸਾਧ ਸੰਗਤ ਜੀ ਅਰਦਾਸ ਬੇਨਤੀ ਸੁਣਦੇ ਨੇ ਗੁਰੂ ਰਾਮਦਾਸ ਜੀ। ਗੁਰੂ ਦੇ ਪਿਆਰਿਓ, ਆਪਸ ਵਿੱਚ ਦੀ ਜੇ ਪਿਆਰ ਦੇਖਿਆ ਜਾਵੇ ਤੇ ਸਾਧ ਸੰਗਤ ਜੀ, ਜਦੋਂ ਤੁਸੀਂ ਗੁਰੂ ਰਾਮਦਾਸ ਜੀ ਦੇ ਦਰ ਦੇ ਉੱਤੇ ਜਾਂਦੇ ਆ ਤੇ ਸਾਧ ਸੰਗਤ ਜੀ, ਗੁਰੂ ਰਾਮਦਾਸ ਜੀ ਦੀ ਇੱਛਾ ਹੁੰਦੀ ਹੈ ਕਿ ਸਾਡੇ ਸੇਵਾਦਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਸਾਡੇ ਪਰਕੰਮਿਆਂ ਦੇ ਵਿੱਚ, ਸਾਡੇ ਇਸ ਦਰਬਾਰ ਦੇ ਵਿੱਚ ਆਪਣਾ ਸੀਸ ਲਾਇਆ ਹੈ, ਉਹਨਾਂ ਨੇ ਸੀਸ ਬਲੀਦਾਨ ਕੀਤਾ ਹੈ, ਉਹਨਾਂ ਦੇ ਵੀ ਭਾਈ ਦਰਸ਼ਨ ਕਰਕੇ ਆਓ। ਗੁਰੂ ਰਾਮਦਾਸ ਜੀ ਕਹਿੰਦੇ, ਭਾਈ ਸਾਡੇ ਸੇਵਾਦਾਰ, ਸਾਡੇ ਅਣਮੁੱਲੇ ਸਿੱਖ ਤੁਹਾਡੀ ਝੋਲੀ ਜ਼ਰੂਰ ਭਰਨਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕੋਈ ਹੰਧੇਰ ਹੈ? ਉਹ ਨਹੀਂ ਪੂਰੀਆਂ ਕਰ ਸਕਦੇ। ਸਾਧ ਸੰਗਤ ਜੀ, ਉਹ ਵਡਿਆਈ ਦਿੰਦੇ ਆਪਣੇ ਭਗਤਾਂ ਨੂੰ, ਆਪਣੇ ਸੇਵਕਾਂ ਨੂੰ ਵਡਿਆਈ ਦਿੰਦੇ ਆ ਕਿ ਜਾਓ ਭਾਈ ਸ਼ਹੀਦਾਂ ਜਾਓ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਡੀਆਂ ਝੋਲੀਆਂ ਭਰਨਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੇ ਪਿਆਰਿਓ, ਜਦੋਂ ਤੁਸੀਂ ਸ਼ਹੀਦਾਂ ਸਾਹਿਬ ਆਉਂਦੇ ਆ ਤੇ ਧੰਨ ਧੰਨ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ ਜੀ, ਉਹ ਮਾਲਕ, ਉਹ ਪੂਜਨੀਕ ਮਾਲਕ ਤੁਹਾਨੂੰ ਕਹਿੰਦੇ ਕਿ ਭਾਈ ਜਿੱਥੇ ਅਸੀਂ ਸੀਸ ਭੇਟ ਕੀਤਾ, ਉੱਥੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਵੀ ਤੁਸੀਂ ਜਾਓ, ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਤੁਹਾਡੀਆਂ ਝੋਲੀਆਂ ਭਰਨਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਵੇਖੋ ਸਾਧ ਸੰਗਤ ਜੀ, ਆਪਸ ਵਿੱਚ ਦੀ ਕਿੰਨਾ ਪਿਆਰ। ਸੰਗਤ ਜੀ, ਤੁਸੀਂ ਜਦੋਂ ਵੀ ਜਾਂਦੇ ਆ, ਗੁਰੂ ਰਾਮਦਾਸ ਦੇ ਦਰਬਾਰ 'ਚ ਵੀ ਜਾਇਆ ਕਰੋ ਔਰ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਵਿੱਚ ਵੀ ਜਾਇਆ ਕਰੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਗੁਰੂ ਰਾਮਦਾਸ ਜੀ ਅਨੇਕਾਂ ਹੀ ਕੌਤਕ ਕਰਦੇ ਨੇ ਗੁਰੂ ਦੇ ਪਿਆਰਿਓ। ਬਹੁਤ ਸਾਰੀਆਂ ਸਾਧ ਸੰਗਤ ਜੀ ਉੱਥੇ ਵੀ ਖੇਡਾਂ ਹੁੰਦੀਆਂ ਗੁਰੂ ਦੇ ਪਿਆਰਿਓ। ਕਿਉਂ? ਅੱਠੇ ਪਹਿਰ ਸਾਧ ਸੰਗਤ ਜੀ, 24 ਘੰਟੇ ਦਾ ਨਹੀਂ ਤਾਂ ਸਾਧ ਸੰਗਤ ਜੀ ਤਕਰੀਬਨ 22 ਘੰਟੇ ਸਾਧ ਸੰਗਤ ਜੀ ਉੱਥੇ ਕੀਰਤਨ ਹੁੰਦਾ ਹੈ, ਨਾਮ ਦੀ ਸੋਭਾ ਹੁੰਦੀ ਗੁਰੂ ਰਾਮਦਾਸ ਸੱਚੇ ਪਾਤਸ਼ਾਹੀ ਦੇ ਦਰਬਾਰ 'ਚ।
ਔਰ ਰਹੀ ਗੱਲ ਸਾਧ ਸੰਗਤ ਜੀ, ਜਿਹੜੇ 2 ਘੰਟੇ ਹੋਰ ਆ, ਬਾਕੀ 24 ਦੇ ਵਿੱਚੋਂ ਸਾਧ ਸੰਗਤ ਜੀ 2 ਘੰਟੇ ਗੁਰੂ ਸਾਹਿਬ ਜੀ ਆਰਾਮ ਕਰਦੇ ਨੇ। ਤੇ ਗੁਰੂ ਦੇ ਪਿਆਰਿਓ, ਉਹ 2 ਘੰਟੇ ਉਹਨਾਂ ਦੇ ਸੇਵਾਦਾਰ ਉੱਥੇ ਸਮਾਧੀਆਂ ਲਾ ਕੇ, ਕਈ ਕਈ ਸਾਧ ਸੰਗਤ ਜੀ ਉੱਥੇ ਇਹੋ ਜਿਹੇ ਪਿਆਰੇ ਹੈ, ਜਿਵੇਂ ਸਾਧ ਸੰਗਤ ਜੀ ਉਹਨਾਂ ਦਾ ਜਿਗਰ ਹੈਗਾ, ਜਿਗਰ ਆਉਂਦਾ, ਕੀ ਆਉਂਦਾ? ਤੇਰੇ ਨਾਮ ਦੇ ਵੈਰਾਗੀ ਰੱਬਾ ਜਿਹੜੇ, ਉਹ ਸਾਰੀ ਸਾਰੀ ਰਾਤ ਜਾਗਦੇ। ਤੇਰੇ ਨਾਮ ਦੇ ਵੈਰਾਗੀ ਰੱਬਾ ਜਿਹੜੇ, ਉਹ ਸਾਰੀ ਸਾਰੀ ਰਾਤ ਜਾਗਦੇ। ਸਾਧ ਸੰਗਤ ਜੀ, ਉਹ 2 ਘੰਟੇ ਉਹ ਸੇਵਾਦਾਰ ਪੂਰੇ ਕਰਨ ਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। 24 ਘੰਟੇ ਹੋ ਗਏ, 24 ਘੰਟੇ ਹੋ ਗਏ। ਸਾਧ ਸੰਗਤ ਜੀ, ਦਾਸ ਨੂੰ ਯਾਦ ਆਇਆ। ਸਾਧ ਸੰਗਤ ਜੀ, ਬੇਅੰਤ ਉਹਨਾਂ ਦੀਆਂ ਵਡਿਆਈਆਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀਆਂ, ਕਿਹੜੀਆਂ ਕਿਹੜੀਆਂ ਸਾਧ ਸੰਗਤ ਜੀ ਕਰੀਏ। ਜਿਹਬਾ ਏਕ ਤੇ ਅਨੇਕਾਂ ਗੁਣ ਤੇਰੇ, ਮੈਂ ਕਿਹੜਾ ਕਿਹੜੇ ਗਾਵਾਂ ਦਾਤਿਆ। ਪਾਤਸ਼ਾਹ, ਮੈਂ ਕਿਹੜੀ ਤੁਹਾਡੀ ਸਿਫਤ ਕਰਾਂ, ਕਿਹੜੀ ਵਡਿਆਈ ਕਰਾਂ ਮਹਾਰਾਜ ਜੀ। ਸਾਧ ਸੰਗਤ ਜੀ, ਬਾਬਾ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਬਚਪਨ ਤੋਂ ਹੀ ਸਾਧ ਸੰਗਤ ਜੀ ਬਹੁਤ ਗਰੀਬੀ ਦੇਖੀ ਹੈ ਸਾਧ ਸੰਗਤ ਜੀ, ਜਿਨ੍ਹਾਂ ਦੇ ਮਾਤਾ ਪਿਤਾ ਵੀ ਚਲੇ ਗਏ ਸਾਧ ਸੰਗਤ ਜੀ, ਉਹਨਾਂ ਦੀ ਨਾਨੀ ਨੇ ਉਹਨਾਂ ਨੂੰ ਸਾਧ ਸੰਗਤ ਜੀ ਸੰਭਾਲਿਆ। ਗੁਰੂ ਰਾਮਦਾਸ ਜੀ ਸਾਧ ਸੰਗਤ ਜੀ ਕਿਸੇ ਦਾ ਦੁੱਖ ਨਹੀਂ ਬਰਦਾਸ਼ਤ ਕਰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਿਉਂ? ਕਿਉਂਕਿ ਸਾਧ ਸੰਗਤ ਜੀ ਉਹਨਾਂ ਨੇ ਮੁਸ਼ਕਲਾਂ, ਬਹੁਤ ਸਾਰਾ ਦੁੱਖ ਦੇਖਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੇ ਪਿਆਰੋ, ਜਿਹਨੇ ਆਪ ਦੁੱਖ ਦੇਖਿਆ ਹੋਵੇ, ਉਹ ਕਿਸੇ ਦੇ ਦੁੱਖ ਦੀ ਨੂੰ ਸਾਧ ਸੰਗਤ ਜੀ ਫੀਲ ਕਰਦਾ ਹੈ। ਕਿਸੇ ਦਾ ਦੁੱਖ ਵੀ ਉਹਨੂੰ ਐਂ ਲੱਗਦਾ ਵੀ ਜਿਵੇਂ ਸਾਡੇ 'ਤੇ ਦੁੱਖ ਆਉਂਦਾ। ਸਾਧ ਸੰਗਤ ਜੀ, ਜਿਹਨੇ ਕਿਸੇ ਨੇ ਦੁੱਖ ਹੀ ਨਹੀਂ ਵੇਖਿਆ, ਉਹਨੂੰ ਕੀ ਸਾਧ ਸੰਗਤ ਜੀ ਇਹਨਾਂ ਗੱਲਾਂ ਦਾ ਪਤਾ ਹੈ। ਤੇ ਗੁਰੂ ਦੇ ਪਿਆਰੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਜੇ ਕੋਈ ਸਾਧ ਸੰਗਤ ਜੀ ਕੰਨਾਂ ਤੋਂ ਬੋਲਾ ਆ ਗਿਆ, ਉਹਨੂੰ ਸੁਣਨ ਲੱਗ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜੇ ਕੋਈ ਸਾਧ ਸੰਗਤ ਜੀ ਗੂੰਗਾ ਆ ਗਿਆ, ਉਹਨੂੰ ਬੋਲਣਾ ਆ ਜਾਂਦਾ ਸਾਧ ਸੰਗਤ ਜੀ। ਗੁਰੂ ਦੇ ਪਿਆਰੋ, ਇਸ ਤਰ੍ਹਾਂ ਹੀ ਇੱਕ ਅਚਰਜ ਵਾਲੀ ਗੱਲ ਆ ਗੁਰੂ ਦੇ ਪਿਆਰਿਓ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਪਰਕੰਮਿਆ ਕੀਤੀ। ਗੁਰੂ ਦੇ ਪਿਆਰਿਓ, ਇੱਕ ਸਿੱਖ ਕੋਈ ਸਾਧ ਸੰਗਤ ਜੀ ਵੀਲ ਚੇਅਰ ਦੇ ਉੱਤੇ ਉਹਨੂੰ ਲੈ ਕੇ ਆਂਦਾ। ਸਾਧ ਸੰਗਤ ਜੀ, ਆਪ ਜਾਣਦੇ ਹੋ ਵੀਲ ਚੇਅਰ ਨੂੰ ਸਾਧ ਸੰਗਤ ਜੀ ਜੋ ਕੁਰਸੀ ਟਾਈਪ ਹੁੰਦਾ, ਸਾਧ ਸੰਗਤ ਜੀ, ਉਹਨੂੰ ਬਿਠਾ ਕੇ ਕੁਰਸੀ ਦੇ ਉੱਤੇ ਵੀਲ ਚੇਅਰ 'ਤੇ ਉਹਨੂੰ ਸਾਧ ਸੰਗਤ ਜੀ ਉਹਦੀਆਂ ਲੱਤਾਂ ਮਰੀਆਂ ਸੀ। ਗੁਰੂ ਦੇ ਪਿਆਰਿਓ, ਲੱਤਾਂ ਨਹੀਂ ਕੰਮ ਕਰਦੀਆਂ ਸੀਗੀਆਂ। ਤੇ ਸਾਧ ਸੰਗਤ ਜੀ ਉਹਨੂੰ ਵੀਲ ਚੇਅਰ ਦੇ ਉੱਤੇ ਬਿਠਾ ਕੇ ਸਾਧ ਸੰਗਤ ਜੀ ਦੇ ਅੰਦਰ ਹਰਿਮੰਦਰ ਸਾਹਿਬ ਦੇ ਅੰਦਰ ਗੁਰੂ ਦੇ ਪਿਆਰਿਓ ਨਿਸ਼ਚਾ ਦੇ ਨਾਲ ਸਾਧ ਸੰਗਤ ਜੀ ਨਮਸਕਾਰ ਕਰਨ ਲੱਗੇ।
ਤੇ ਗੁਰੂ ਦੇ ਪਿਆਰਿਓ, ਉਹ ਜਦੋਂ ਨਮਸਕਾਰ ਕਰਨ ਲੱਗਾ ਸਾਧ ਸੰਗਤ ਜੀ, ਇੰਨੇ ਨੂੰ ਕੀ ਹੁੰਦਾ ਹੈ ਗੁਰੂ ਦੇ ਪਿਆਰਿਓ, ਜਦੋਂ ਹੀ ਸਾਧ ਸੰਗਤ ਜੀ ਨਮਸਕਾਰ ਕਰਨ ਲੱਗਦਾ ਥੱਲੇ, ਦੋਹਾਂ ਵੀਰਾਂ ਨੇ ਸਾਧ ਸੰਗਤ ਜੀ ਉਹਨੂੰ ਚੱਕ ਕੇ ਥੱਲੇ ਬਿਠਾਇਆ ਵੀਲ ਚੇਅਰ ਤੋਂ ਸਾਧ ਸੰਗਤ ਜੀ ਥੱਲੇ। ਜਦੋਂ ਨਮਸਕਾਰ ਕਰਨ ਲੱਗਾ ਗੁਰੂ ਦੇ ਪਿਆਰਿਓ, ਉਦੋਂ ਅਰਦਾਸ ਬੇਨਤੀ ਸ਼ੁਰੂ ਹੋ ਗਈ। ਸਾਧ ਸੰਗਤ ਜੀ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਤੇ ਗੁਰ ਅਮਰਦਾਸ ਰਾਮਦਾਸਾ ਹੋਈ ਸਹਾਇ। ਇਹ ਸਾਧ ਸੰਗਤ ਜੀ ਅਰਦਾਸ ਬੇਨਤੀ ਸ਼ੁਰੂ ਹੋਣ ਲੱਗ ਗਈ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਉਹ ਭੁੱਲ ਗਿਆ ਕਿ ਮੇਰੀਆਂ ਲੱਤਾਂ ਮਰੀਆਂ ਹੋਈਆਂ। ਸਾਧ ਸੰਗਤ ਜੀ, ਉਹਨੇ ਦੇਖਿਆ ਕਿ ਸਾਰੀ ਸੰਗਤ ਖੜ੍ਹੀ ਹੋ ਗਈ ਹੈ, ਅਰਦਾਸ ਸ਼ੁਰੂ ਹੋ ਗਈ ਹੈ। ਉਹਨੂੰ ਲੱਤਾਂ ਦਾ ਖਿਆਲ ਹੀ ਨਹੀਂ ਰਿਹਾ ਸਾਧ ਸੰਗਤ ਜੀ। ਉਹ ਗੁਰੂ ਦੇ ਪਿਆਰਿਓ, ਜਿਹੜਾ ਨਾਲ ਜੰਗਲਾ ਲੱਗਾ ਗੁਰੂ ਦੇ ਪਿਆਰਿਓ ਦਰਬਾਰ ਸਾਹਿਬ ਦੇ ਅੰਦਰ, ਜੰਗਲੇ ਨੂੰ ਹੱਥ ਪਾ ਕੇ ਸਾਧ ਸੰਗਤ ਜੀ ਉੱਠਣ ਦੀ ਕੋਸ਼ਿਸ਼ ਕਰਦਾ ਕਿ ਮੈਂ ਵੀ ਉੱਠਾਂ। ਸਾਧ ਸੰਗਤ ਜੀ, ਜਦੋਂ ਪਹਿਲਾ ਸਾਧ ਸੰਗਤ ਜੀ ਉਹਨੇ ਚਾਂਸ ਦਿੱਤਾ ਤੇ ਗੁਰੂ ਦੇ ਪਿਆਰਿਓ ਕੁਛ ਥੋੜ੍ਹੀਆਂ ਜਿਹੀਆਂ ਲੱਤਾਂ ਕੰਮ ਕੀਤੀਆਂ। ਦੂਜੀ ਵਾਰੀ ਫੇਰ ਕਹਿਣ ਲੱਗਾ, ਗੁਰੂ ਰਾਮਦਾਸ ਜੀ, ਮੈਂ ਵੀ ਤੁਹਾਡੀ ਅਰਦਾਸ ਵਿੱਚ ਖੜ੍ਹਨਾ ਚਾਹੁੰਦਾ, ਸੱਚੇ ਪਾਤਸ਼ਾਹ ਕਿਰਪਾ ਕਰੋ ਮਹਾਰਾਜ ਜੀ, ਤੁਸੀਂ ਮੈਨੂੰ ਖੜ੍ਹੇ ਕਰੋ। ਗੁਰੂ ਦੇ ਪਿਆਰਿਓ, ਦੂਸਰੀ ਵਾਰ ਸਾਧ ਸੰਗਤ ਜਦੋਂ ਖੜ੍ਹਾ ਹੋਣ ਲੱਗਾ ਤੇ ਸਾਧ ਸੰਗਤ ਜੀ 1.5 ਗਿੱਠ ਸਾਧ ਸੰਗਤ ਜੀ ਉਹਦੀਆਂ ਲੱਤਾਂ ਕੰਮ ਕਰਨ ਲੱਗ ਗਈਆਂ, 1.5 ਗਿੱਠ ਉੱਚਾ ਉੱਠ ਖੜ੍ਹਿਆ ਸਾਧ ਸੰਗਤ ਜੀ। ਫੇਰ ਡਿੱਗ ਪਿਆ। ਤੀਸਰੀ ਵਾਰੀ ਕਹਿਣ ਲੱਗਾ, ਗੁਰੂ ਰਾਮਦਾਸ ਜੀ, ਮੇਰਾ ਵੀ ਦਿਲ ਕਰਦਾ ਤੁਹਾਡੀ ਅਰਦਾਸ ਵਿੱਚ ਖੜ੍ਹ ਕੇ ਮੈਂ ਵੀ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਜੀ ਸਰਵਣ ਕਰਾਂ। ਤੀਸਰੀ ਵਾਰ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ ਜਦੋਂ ਖੜ੍ਹਾ ਹੋਣ ਲੱਗਾ ਤੇ ਗੁਰੂ ਦੇ ਪਿਆਰਿਓ 1.5 ਫੁੱਟ ਉੱਚਾ ਖੜ੍ਹਾ ਹੋ ਗਿਆ। ਸਾਧ ਸੰਗਤ ਜੀ, ਇੰਨੇ ਨੂੰ ਅਰਦਾਸ ਦੀ ਸਮਾਪਤੀ ਹੋ ਗਈ ਗੁਰੂ ਦੇ ਪਿਆਰਿਓ। ਅਰਦਾਸ ਦੀ ਸਮਾਪਤੀ ਤੋਂ ਬਾਅਦ ਦੇ ਵਿੱਚ ਗੁਰੂ ਦੇ ਪਿਆਰਿਓ ਸੰਗਤ ਨੇ ਨਮਸਕਾਰ ਕੀਤੀ ਥੱਲੇ ਝੁੱਕ ਕੇ। ਤੇ ਸਾਧ ਸੰਗਤ ਜੀ, ਜਿਵੇਂ ਹੀ ਸਾਧ ਸੰਗਤ ਜੀ ਖੜ੍ਹੇ ਹੋਣ ਲੱਗੀ ਸੰਗਤ, ਉਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਜੈਕਾਰਾ ਬੁਲਾਇਆ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ, ਜਿਵੇਂ ਉਹਨੇ ਕਿਹਾ ਕਿ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰੂ ਦੇ ਪਿਆਰਿਓ, ਐਵੇਂ ਜਿਵੇਂ ਸਾਧ ਸੰਗਤ ਜੀ ਉਹਨੇ ਜੈਕਾਰਾ ਬੁਲਾਇਆ ਸਾਧ ਸੰਗਤ ਜੀ, ਤੇ ਸਾਧ ਸੰਗਤ ਜੀ ਸਭ ਕੁਛ ਭੁੱਲ ਗਿਆ। ਉਹ ਸਾਧ ਸੰਗਤ ਜੀ ਉਹ ਜਿਹੜਾ ਜੰਗਲਾ ਉਹਨੂੰ ਹੱਥ ਪਾਉਣਾ ਵੀ ਭੁੱਲ ਗਿਆ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਖੜ੍ਹਾ ਹੋ ਕੇ ਕਹਿੰਦਾ, ਸਤਿ ਸ੍ਰੀ ਅਕਾਲ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਨਾਲੇ ਸਾਧ ਸੰਗਤ ਜੀ ਖੜ੍ਹਾ ਹੋ ਗਿਆ, ਨਾਲੇ ਸਤਿ ਸ੍ਰੀ ਅਕਾਲ ਬੁਲਾ ਦਿੱਤੀ। ਇਸ ਕਰਕੇ ਗੁਰੂ ਦੇ ਪਿਆਰਿਓ, ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਧੰਨ ਹੈ।
ਇਹਨਾਂ ਨੂੰ ਕਹਿੰਦੇ ਸਾਧ ਸੰਗਤ ਜੀ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ। ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਚੌਥੇ ਪਾਤਸ਼ਾਹ ਜੀ ਦਾ ਧਿਆਨ ਧਰ ਕੇ ਆਖੋ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਸਾਧ ਸੰਗਤ ਜੀ, ਇੱਕ ਵਾਰੀ ਫੇਰ ਆਖੋ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਤੇਰਾ ਸਭ ਸਦਕਾ। ਐਂ ਕਰਕੇ ਸਾਧ ਸੰਗਤ ਜੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਜਾਂਦੇ ਹਾਂ ਤੋ ਸਾਧ ਸੰਗਤ ਜੀ ਜਰੇ ਜਰੇ ਤੇ ਸ਼ਹੀਦਾਂ ਸਿੰਘਾਂ ਦੀਆਂ ਸਾਧ ਸੰਗਤ ਜੀ ਫੌਜਾਂ ਹਾਜ਼ਰ ਹੁੰਦੀਆਂ। ਸਾਧ ਸੰਗਤ ਜੀ, ਪਰਕਰਮਿਆਂ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੀਆਂ ਫੌਜਾਂ ਹਾਜ਼ਰ ਹੁੰਦੀਆਂ। ਸਾਧ ਸੰਗਤ ਜੀ, ਸ਼ਹੀਦਾਂ ਸਿੰਘਾਂ ਦੀਆਂ ਫੌਜਾਂ ਹਾਜ਼ਰ ਹੁੰਦੀਆਂ। ਆਓ ਗੁਰੂ ਦੇ ਪਿਆਰਿਓ, ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਔਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਸੱਚੇ ਪਾਤਸ਼ਾਹ ਜੀ ਮਹਾਰਾਜ ਆਪਸ ਵਿੱਚ ਦੀ ਗੁਰੂ ਦੇ ਪਿਆਰਿਓ ਇਹਨਾਂ ਦਾ ਬਹੁਤ ਪਿਆਰ ਹੈ, ਬਹੁਤ ਪਿਆਰ ਹੈ ਗੁਰੂ ਦੇ ਪਿਆਰਿਓ ਆਪਸ ਵਿੱਚ ਦੀ। ਧੰਨ ਧੰਨ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਨ ਗੁਰੂ ਦੇ ਪਿਆਰਿਓ। ਇਹ ਸ਼ਹੀਦਾਂ ਦਾ ਸਥਾਨ ਹੀ ਇਹੋ ਜਿਹਾ ਗੁਰੂ ਦੇ ਪਿਆਰਿਓ ਕਿ ਸਾਨੂੰ ਉਹਨਾਂ ਨੇ ਚੁਪਹਿਰੇ ਦਾ ਰੂਪ ਸਾਧ ਸੰਗਤ ਜੀ ਧਾਰ ਕੇ, ਚੁਪਹਿਰੇ ਦਾ ਬਹਾਨਾ ਬਣਾ ਕੇ ਗੁਰੂ ਦੇ ਪਿਆਰਿਓ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦੇ ਆ, ਸਾਨੂੰ ਗੁਰਬਾਣੀ ਦੇ ਨਾਲ ਜੋੜਦੇ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਕਹਿੰਦੇ ਆਪ ਜਪੋ ਅਵਰਾ ਨਾਮ ਜਪਾਵੋ। ਸਾਧ ਸੰਗਤ ਜੀ, ਮਾਮੂਲੀ ਜਿਹੀਆਂ ਤੁੱਛ ਜਿਹੀਆਂ ਸਾਧ ਸੰਗਤ ਜੀ ਜਿਹੜੀਆਂ ਆਪਾਂ ਭੇਟਾ ਮੰਗਦੇ ਹਾਂ, ਸਾਡਾ ਮੁੰਡਾ ਬਾਹਰ ਨੂੰ ਚਲਾ ਜਾਵੇ ਜੀ, ਸਾਡੀ ਆਹ ਇੱਛਾ ਨਹੀਂ ਪੂਰੀ ਹੁੰਦੀ, ਸਾਡੇ ਘਰ ਵਿੱਚ ਬੱਚਾ ਹੈ ਨਹੀਂ। ਇਹ ਤਾਂ ਬਾਬਾ ਦੀਪ ਸਿੰਘ ਲਈ ਸਾਧ ਸੰਗਤ ਜੀ ਇਸ ਤਰ੍ਹਾਂ ਹੈ ਜਿਵੇਂ ਬੱਚਾ ਸਾਧ ਸੰਗਤ ਜੀ 10 ਰੁਪਏ ਦੀ ਚੀਜ਼ ਲੈ ਕੇ ਬਾਅਦ ਦੇ ਵਿੱਚ ਰੂੰਗਾ ਮੰਗਦਾ ਕਿ ਮੈਨੂੰ ਰੂੰਗਾ ਵੀ ਦੇ ਦਿਓ ਜੀ। ਸਾਧ ਸੰਗਤ ਜੀ, ਇਹ ਤਾਂ ਰੂੰਗੇ ਝੁੰਗੇ ਵਾਲੀਆਂ ਗੱਲਾਂ ਗੁਰੂ ਦੇ ਪਿਆਰਿਓ, ਉਹਨਾਂ ਲਈ ਤਾਂ ਅੱਖ ਦੇ ਫੰਕਾਰੇ ਵਾਲੀਆਂ ਗੱਲਾਂ ਹੈ। ਇਸ ਕਰਕੇ ਗੁਰੂ ਦੇ ਪਿਆਰਿਓ, ਜਿਵੇਂ ਇੱਕ ਗਾਥਾ ਆਉਂਦੀ ਹੈ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਵਿੱਚ ਕੋਈ ਮਾਤਾ ਆਈ ਸਾਧ ਸੰਗਤ ਜੀ, ਉਹਨੂੰ ਕੈਂਸਰ ਦੀ ਬਿਮਾਰੀ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਅਰਦਾਸ ਬੇਨਤੀ ਕੀਤੀ, ਦੋ ਛੋਟੀਆਂ ਛੋਟੀਆਂ ਬੱਚੀਆਂ ਸੀਗੀਆਂ ਗੁਰੂ ਦੇ ਪਿਆਰਿਓ, ਦੋ ਛੋਟੀਆਂ ਛੋਟੀਆਂ ਸਾਧ ਸੰਗਤ ਜੀ ਬੱਚੀਆਂ ਸੀਗੀਆਂ। ਉਹਨਾਂ ਨੇ ਵੀ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਕੋਲੇ ਖੜ੍ਹ ਕੇ ਅਰਦਾਸ ਬੇਨਤੀ ਕੀਤੀ ਕਿ ਹੇ ਬਾਬਾ ਜੀ, ਹੇ ਖੰਡੇ ਵਾਲੇ ਬਾਪੂ, ਸਾਡੀ ਮਾਤਾ ਨੂੰ ਜੋ ਕੈਂਸਰ ਦੀ ਬਿਮਾਰੀ ਹੈ ਬਾਬਾ ਜੀ, ਤੁਸੀਂ ਕਿਰਪਾ ਕਰਕੇ ਦੂਰ ਕਰ ਸਕਦੇ ਹੋ, ਤੁਸੀਂ ਕਿਰਪਾ ਕਰਕੇ ਦੂਰ ਕਰ ਸਕਦੇ ਹੋ। ਸਾਧ ਸੰਗਤ ਜੀ, ਮਾਸੂਮ ਬੱਚੀਆਂ ਸੀ ਸਾਧ ਸੰਗਤ ਜੀ, ਮਾਸੂਮ ਬੱਚੀਆਂ ਦੀ ਗੁਰੂ ਦੇ ਪਿਆਰਿਓ ਉਹ ਮਾਲਕ ਛੇਤੀ ਸੁਣ ਲੈਂਦੇ। ਸਾਧ ਸੰਗਤ ਜੀ, ਮਾਸੂਮਾਂ ਦੀ ਅਰਦਾਸ ਬੇਨਤੀ ਬਹੁਤ ਛੇਤੀ ਸੁਣਦੇ ਗੁਰੂ ਦੇ ਪਿਆਰਿਓ। ਅਤੇ ਸਾਧ ਸੰਗਤ ਜੀ ਉੱਥੇ ਜਪਜੀ ਸਾਹਿਬ ਦੇ ਜਾਪ ਕੀਤੇ, ਸਿਮਰਨ ਦੇ ਜਾਪ ਕੀਤੇ ਗੁਰੂ ਦੇ ਪਿਆਰਿਓ, ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਮਾਫ ਕਰਨਾ ਗੁਰੂ ਦੇ ਪਿਆਰਿਓ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਉਚਾਰਨ ਕੀਤੀ ਹੈ ਬੇਰੀ ਦੇ ਥੱਲੇ ਸਾਧ ਸੰਗਤ ਜੀ, ਮੰਜੀ ਸਾਹਿਬ ਕੋਲੇ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਨ, ਜਿਹਦਾ ਨਾਮ ਅੱਜ ਮੰਜੀ ਸਾਹਿਬ ਆ ਸਾਧ ਸੰਗਤ ਜੀ।
ਉੱਥੋਂ ਜਲ ਲੈ ਕੇ ਆਂਦਾ ਸਰੋਵਰ ਦੇ ਵਿੱਚੋਂ ਸਾਧ ਸੰਗਤ ਜੀ। ਤਕਰੀਬਨ ਗੁਰੂ ਦੇ ਪਿਆਰਿਓ ਇੱਕ ਮਹੀਨਾ ਸਵਾ ਮਹੀਨਾ ਸਾਧ ਸੰਗਤ ਜੀ ਉਹਨਾਂ ਨੇ ਵਰਤਿਆ। ਤੇ ਸਾਧ ਸੰਗਤ ਜੀ ਉਹੀ ਮਾਤਾ ਜਿਹਨੂੰ ਕੈਂਸਰ ਦੀ ਬਿਮਾਰੀ ਸੀਗੀ, ਤੇ ਸਾਧ ਸੰਗਤ ਜੀ ਖੰਡੇ ਵਾਲੇ ਬਾਪੂ ਨੇ ਗੁਰੂ ਦੇ ਪਿਆਰਿਓ ਸਾਰੀਆਂ ਹੀ ਰਿਪੋਰਟਾਂ ਫੇਲ ਕਰਤੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫਿਰ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਤਾਂ ਕਰਿਸ਼ਮੇ ਆ, ਕਰਿਸ਼ਮੇ। ਇਹ ਸਾਧ ਸੰਗਤ ਜੀ ਕਰਿਸ਼ਮੇ ਆ। ਸਾਨੂੰ ਪਿਆਰ ਚਾਹੀਦਾ, ਸਾਨੂੰ ਮਾਣ ਚਾਹੀਦਾ ਸਾਧ ਸੰਗਤ ਜੀ। ਉਹਨਾਂ ਬਾਪੂ ਦੇ ਥੋੜ੍ਹਾ ਜਿਹਾ ਮਾਣ ਚਾਹੀਦਾ, ਥੋੜ੍ਹਾ ਜਿਹਾ ਮਾਣ ਕਰਕੇ ਤੁਰਿਆ ਕਰੋ ਸਾਧ ਸੰਗਤ ਜੀ ਖੰਡੇ ਵਾਲੇ ਬਾਪੂ ਦੇ ਅੱਗੇ ਗੁਰੂ ਦੇ ਪਿਆਰਿਓ। ਉਹਨਾਂ ਲਈ ਸਾਧ ਸੰਗਤ ਜੀ ਇਹ ਕੈਂਸਰ ਵਰਗੀਆਂ ਬਿਮਾਰੀਆਂ ਕੀ ਸਾਧ ਸੰਗਤ ਜੀ, ਜਿਹੜੇ ਸਾਧ ਸੰਗਤ ਜੀ ਮਰੇ ਪਏ ਬੰਦੇ ਨੂੰ ਜਿੰਦਾ ਕਰਨ ਵਾਲੇ ਗੁਰੂ ਦੇ ਪਿਆਰਿਓ, ਉਹਨਾਂ ਵਾਸਤੇ ਬਿਮਾਰੀਆਂ ਕੀ ਹੈ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ ਉਹ ਤਾਂ ਸਭ ਕੁਛ ਆਪ ਹੀ ਮਾਲਕ ਕਰਨ ਕਰਮਾਂ ਦੇ ਸਮਰੱਥ ਆ ਸਾਧ ਸੰਗਤ ਜੀ। ਉਹ ਸਭ ਕੁਛ ਕਰਨਹਾਰ ਆ ਸੱਚੇ ਪਾਤਸ਼ਾਹ ਜੀ। ਸਤਿਗੁਰ ਮੇਰਾ ਮਾਰ ਜਵਾਲਾ ਹੈ ਸਾਧ ਸੰਗਤ ਜੀ। ਉਹ ਆਪ ਹੀ ਮਾਰ ਸਕਦੇ, ਆਪ ਹੀ ਜਵਾਲ ਸਕਦੇ ਗੁਰੂ ਦੇ ਪਿਆਰਿਓ। ਇਸ ਕਰਕੇ ਸਾਧ ਸੰਗਤ ਜੀ ਬਾਬਾ ਜੀ ਨੂੰ ਸਾਧ ਸੰਗਤ ਜੀ ਉਹ ਬੰਦਾ ਚੰਗਾ ਲੱਗਦਾ ਜਿਹੜਾ ਸਾਧ ਸੰਗਤ ਜੀ ਸਿਮਰਨ ਕਰਦਾ, ਜਿਹੜਾ ਗੁਰਬਾਣੀ ਦੇ ਨਾਲ ਜੁੜਦਾ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਸਾਨੂੰ ਮਿਹਨਤ ਕਰਨੀ ਪਊਗੀ, ਸਾਨੂੰ ਆਪ ਕਮਾਈ ਕਰਨੀ ਪਊਗੀ। ਜੇ ਅਸੀਂ ਕਿਸੇ ਦੇ ਕੋਲੋਂ ਸਾਧ ਸੰਗਤ ਜੀ ਕਾਲੇ ਧਾਗੇ ਨੂੰ ਗੰਢਾਂ ਦਵਾ ਲਿਆਂਦੀਆਂ ਸਾਧ ਸੰਗਤ ਜੀ, ਗਿੱਟੇ ਦੇ ਨਾਲ ਬੰਨ੍ਹ ਲਿਆ ਜਾਂ ਪੈਰ ਦੇ ਅੰਗੂਠੇ ਨਾਲ ਬੰਨ੍ਹ ਲਿਆ ਸਾਧ ਸੰਗਤ ਜੀ, ਡੌਲੇ ਨਾਲ ਬੰਨ੍ਹ ਲਿਆ, ਗੁੱਟ 'ਤੇ ਬੰਨ੍ਹ ਲਿਆ, ਇਹਨਾਂ ਧਾਗਿਆਂ ਨੇ ਸਾਧ ਸੰਗਤ ਜੀ ਕੁਛ ਨਹੀਂ ਕਰਨਾ ਗਾ। ਇਹਨਾਂ ਧਾਗਿਆਂ ਨੇ ਕੁਛ ਨਹੀਂ ਕਰਨਾ, ਤੁਹਾਡੀਆਂ ਲੈਂਚੀਆਂ ਨੇ ਕੁਛ ਨਹੀਂ ਕਰਨਾ ਸਾਧ ਸੰਗਤ ਜੀ। ਬਾਬੇ ਨੇ ਫੂਕਾਂ ਮਾਰ ਕੇ ਜਲ ਬਣਾ ਕੇ ਦਿੱਤਾ ਸਾਧ ਸੰਗਤ ਜੀ। ਇਹਦੇ ਵਿੱਚ ਸਾਧ ਸੰਗਤ ਜੀ ਸਾਡਾ ਭਲਾ ਨਹੀਂ ਹੋਣਾ ਗਾ। ਜਿਵੇਂ ਬਾਬਾ ਆਨੰਦ ਸਿੰਘ ਜੀ ਨਾਨਕਸਰ ਵਾਲੇ ਕਹਿੰਦੇ ਹੁੰਦੇ ਸਨ, ਭਾਈ ਜਦੋਂ ਤੂੰ ਗੁਰਬਾਣੀ ਦੇ ਜਾਪ ਕਰਦਾ ਹੈ, ਜਪਜੀ ਸਾਹਿਬ ਦੇ ਜਾਪ ਕਰਦਾ ਹੈ, ਵਾਹਿਗੁਰੂ ਦੇ ਸਿਮਰਨ ਕਰਦਾ ਹੈ, ਉਦੋਂ ਕੋਲੇ ਜਲ ਰੱਖਿਆ ਕਰ, ਆਪਦੇ ਜਲ ਢੱਕ ਕੇ ਰੱਖਿਆ ਕਰ। ਅਤੇ ਭਾਈ ਉਹ ਜਲ ਵੱਲ ਵੇਖ ਕੇ ਉੱਧਰ ਨਿਗਾਹ ਕਰਕੇ ਸਾਧ ਸੰਗਤ ਜੀ ਤੂੰ ਗੁਰਬਾਣੀ ਦੇ ਜਾਪ ਕਰਿਆ ਕਰ, ਸਿਮਰਨ ਕਰਿਆ ਕਰ। ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਜਲ ਬਣ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਸ਼ਹੀਦਾਂ ਸਿੰਘਾਂ ਦਾ ਜਲ ਬਣ ਜਾਂਦਾ ਸਾਧ ਸੰਗਤ ਜੀ, ਉਹਨੇ ਤੇਰਾ ਉਧਾਰ ਕਰਨਾ। ਸਾਧ ਸੰਗਤ ਜੀ ਬਾਣੀ ਦੇ ਵਿੱਚੋਂ ਅੰਮ੍ਰਿਤ ਚੋਂਦਾ ਗੁਰੂ ਦੇ ਪਿਆਰਿਓ। ਆਪਾਂ ਗੁਰਬਾਣੀ ਦੇ ਨਾਲ ਜੁੜ ਗਏ ਸਾਧ ਸੰਗਤ ਜੀ। ਆਓ ਗੁਰੂ ਦੇ ਪਿਆਰਿਓ, ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਸਾਧ ਸੰਗਤ ਜੀ ਕੁਛ ਨਹੀਂ ਗੁਰੂ ਦੇ ਪਿਆਰਿਓ। ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਕੁਛ ਨਹੀਂ ਸਾਧ ਸੰਗਤ ਜੀ। ਕਿਤੇ ਉੱਥੇ ਲੱਡੂ ਰੱਖਤੇ, ਕਿਤੇ ਉੱਥੇ ਲੱਡੂ ਰੱਖਤੇ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ ਇਹਨਾਂ ਦੇ ਵਿੱਚ ਅੱਜ ਤੱਕ ਕੋਈ ਵੀ ਸਾਧ ਸੰਗਤ ਜੀ ਨਾ ਕੋਈ ਬਣਿਆ ਸਾਧ ਸੰਗਤ ਜੀ, ਨਾ ਕੋਈ ਬਣੇਗਾ। ਆਓ ਗੁਰੂ ਦੇ ਪਿਆਰਿਓ, ਖੰਡੇ ਵਾਲਾ ਬਾਪੂ ਕਿੱਥੇ ਰਹਿੰਦਾ ਸਾਧ ਸੰਗਤ ਜੀ? ਉਹ ਸਾਡੇ ਸਾਧ ਸੰਗਤ ਜੀ ਹਿਰਦੇ ਵਿੱਚ ਰਹਿੰਦਾ।
ਉਹ ਗੁਰੂ ਦੇ ਪਿਆਰਿਓ ਸਾਡੇ ਹਿਰਦੇ ਵਿੱਚ ਰਹਿੰਦਾ ਸਾਧ ਸੰਗਤ ਜੀ, ਖੰਡੇ ਵਾਲਾ ਬਾਪੂ ਸਾਡੇ ਹਿਰਦੇ ਵਿੱਚ ਰਹਿੰਦਾ। ਆਓ ਸਾਧ ਸੰਗਤ ਜੀ, ਉਹਨਾਂ ਨੂੰ ਅਸੀਂ ਵਿਸਾਰੀਏ ਨਾ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਘਰਾਂ ਦੇ ਵਿੱਚ ਹੀ ਸੁਰਤੀ ਲਾ ਕੇ, ਘਰ ਦੇ ਵਿੱਚ ਚੌਂਕੜਾ ਮਾਰ ਕੇ, ਜਿਨ੍ਹਾਂ ਨੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕੀਤੇ ਆ, ਸਾਧ ਸੰਗਤ ਜੀ ਜਿਨ੍ਹਾਂ ਨੇ ਸ਼ਹੀਦਾਂ ਸਾਹਿਬ ਦੇ ਦਰਸ਼ਨ ਕੀਤੇ ਆ, ਘਰ ਦੇ ਵਿੱਚ ਹੀ ਚੌਂਕੜੀ ਲਾ ਕੇ ਗੁਰੂ ਦੇ ਪਿਆਰਿਓ ਤੇ ਬਾਬਾ ਜੀ ਨੂੰ ਸੁਰਤੀ ਰਾਹੀਂ ਸਾਧ ਸੰਗਤ ਜੀ ਉਹਨਾਂ ਦੇ ਦਰਬਾਰ ਦੇ ਦਰਸ਼ਨ ਕਰਿਆ ਕਰੋ, ਰੋਜ਼ ਹਾਜ਼ਰੀ ਲਵਾਇਆ ਕਰੋ ਸਾਧ ਸੰਗਤ ਜੀ। ਆਪਣੀ ਸੁਰਤ ਨੂੰ ਸਾਧ ਸੰਗਤ ਜੀ ਆਪਣੇ ਘਰ ਦੇ ਵਿੱਚ ਬੈਠਿਆਂ ਚੌਂਕੜਾ ਮਾਰ ਕੇ, ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, ਭਾਈ ਚੌਂਕੜਾ ਮਾਰ ਕੇ ਤੂੰ ਗੁਰੂ ਸਾਹਿਬ ਜੀ ਦਾ ਧਿਆਨ ਧਰ ਲਾ, ਗੁਰੂ ਸਾਹਿਬ ਜੀ ਦੇ ਚੌਂਕੜਾ ਮਾਰ ਕੇ ਘਰ ਬੈਠਾ ਹੀ ਦਰਸ਼ਨ ਕਰ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਰੀਰ ਤੇਰਾ ਸਾਧ ਸੰਗਤ ਜੀ ਘਰ ਦੇ ਵਿੱਚ ਬੈਠਾ ਹੋਵੇ, ਸਰੀਰ ਤੇਰਾ ਘਰ ਦੇ ਵਿੱਚ ਹੋਵੇ, ਤੇਰੀ ਜਿਹੜੀ ਆਤਮਾ ਹੈ ਤੇਰੀ, ਇਹ ਆਤਮਾ ਸਾਧ ਸੰਗਤ ਜੀ ਤੇਰੀ ਸਾਧ ਸੰਗਤ ਜੀ ਉਹ ਸ਼ਹੀਦਾਂ ਫਿਰਦੀ ਹੋਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਵਿੱਚ ਫਿਰਦੀ ਹੋਵੇ ਸਾਧ ਸੰਗਤ ਜੀ। ਸੁਰਤੀ ਰਾਹੀਂ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਜਦੋਂ ਸਾਡਾ ਕੋਈ ਟੈਲੀਫੋਨ ਆਉਂਦਾ ਗੁਰੂ ਦੇ ਪਿਆਰਿਓ, ਜਾਂ ਸਾਡੀ ਕੋਈ ਚਿੱਠੀ ਆਉਂਦੀ ਆ, ਸਾਡਾ ਕੋਈ ਸੁਨੇਹਾ ਆਉਂਦਾ ਗੁਰੂ ਦੇ ਪਿਆਰਿਓ, ਸੁਨੇਹਾ ਦੇਣ ਵਾਲਾ ਸਾਧ ਸੰਗਤ ਜੀ ਸਾਨੂੰ ਸੁਨੇਹਾ ਦੇ ਜਾਂਦਾ ਕਿ ਤੇਰੀ ਭਾਈ ਮਾਮੀ ਨੇ ਤੇਰੀ ਨੇ ਆਹ ਸੁਨੇਹਾ ਭੇਜਿਆ, ਤੇਰੀ ਭੂਆ ਨੇ ਆਹ ਸੁਨੇਹਾ ਭੇਜਿਆ। ਸਾਧ ਸੰਗਤ ਜੀ, ਭੂਆ ਨੇ ਤਾਂ ਸਾਧ ਸੰਗਤ ਜੀ ਚਾਰ ਅੱਖਰ ਕੋਈ ਕਾਗਜ਼ 'ਤੇ ਲਿਖੇ ਹੁੰਦੇ ਆ, ਜਦੋਂ ਅਸੀਂ ਪੜ੍ਹਦੇ ਹਾਂ ਗੁਰੂ ਦੇ ਪਿਆਰਿਓ, ਗੱਲ ਤੁਹਾਨੂੰ ਮੰਨਣੀ ਪੈਣੀ ਹੈ। ਸਾਧ ਸੰਗਤ ਜੀ, ਇਹ 16 ਆਨੇ 30 ਪੈਸੇ ਤੁਹਾਨੂੰ ਗੱਲ ਮੰਨਣੀ ਪੈਣੀ ਹੈ ਗੁਰੂ ਦੇ ਪਿਆਰਿਓ। ਜਦੋਂ ਅਸੀਂ ਗੁਰੂ ਦੇ ਪਿਆਰਿਓ ਉਹ ਚਿੱਠੀ ਦੇ ਉੱਤੇ ਸਾਧ ਸੰਗਤ ਜੀ, ਕਾਗਜ਼ ਦੇ ਉੱਤੇ ਸਾਧ ਸੰਗਤ ਜੀ ਭੂਆ ਦਾ ਜਾਂ ਕੋਈ ਬੇਬੇ ਦਾ ਸਾਧ ਸੰਗਤ ਜੀ ਆਪਾਂ ਕੋਈ ਐਡਰੈਸ ਪੜ੍ਹਦੇ ਹਾਂ ਜਾਂ ਉਹਨਾਂ ਦੀ ਗੱਲਬਾਤ ਪੜ੍ਹਦੇ ਹਾਂ, ਉਹਨਾਂ ਦਾ ਚਿਹਰਾ ਸਾਡੇ ਸਾਹਮਣੇ ਆ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਐਵੇਂ ਹੀ ਸਾਧ ਸੰਗਤ ਜੀ, ਜਦੋਂ ਤੁਸੀਂ ਗੁਰਬਾਣੀ ਪੜ੍ਹੋਗੇ ਗੁਰੂ ਦੇ ਪਿਆਰਿਓ, ਜਿਵੇਂ ਜਿਵੇਂ ਤੁਸੀਂ ਗੁਰਬਾਣੀ ਪੜ੍ਹੋਗੇ ਸਾਧ ਸੰਗਤ ਜੀ, ਸਾਧ ਸੰਗਤ ਜੀ ਫਿਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਤੁਹਾਡੇ ਸਾਹਮਣੇ ਆ ਜਾਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫਿਰ ਖੰਡੇ ਵਾਲੇ ਬਾਪੂ ਜੀ ਤੁਹਾਡੇ ਸਾਹਮਣੇ ਆ ਜਾਣਗੇ ਸਾਧ ਸੰਗਤ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸ ਕਰਕੇ ਗੁਰੂ ਦੇ ਪਿਆਰਿਓ, ਗੁਰੂ ਪਾਤਸ਼ਾਹ ਜੀ ਦੀਆਂ ਬੇਅੰਤ ਵਡਿਆਈਆਂ ਹਨ। ਆਪਣੇ ਪਿੰਡਾਂ ਸ਼ਹਿਰਾਂ ਵਿੱਚ ਪ੍ਰੋਗਰਾਮ ਉਲੀਕੋ, ਵੱਧ ਤੋਂ ਵੱਧ ਸਾਧ ਸੰਗਤ ਜੀ ਦੀਵਾਨ ਰੱਖੋ ਗੁਰੂ ਦੇ ਪਿਆਰਿਓ। ਹੁਣ ਤਾਂ ਬਹੁਤ ਸਹੂਲਤਾਂ ਆ ਗਈਆਂ ਸਾਧ ਸੰਗਤ ਜੀ, ਬੜਾ ਸੰਗਤ ਦਾ ਆਨੰਦ ਵੱਝਦਾ ਗੁਰੂ ਦੇ ਪਿਆਰਿਓ। ਆਪਾਂ ਵਾਂਝੇ ਨਾ ਰਹਿ ਜਾਈਏ ਸਾਧ ਸੰਗਤ ਜੀ। ਮੈਂ ਸੋਚਦਾ ਹੁੰਦਾ ਸਾਧ ਸੰਗਤ ਜੀ, ਜਿਨ੍ਹਾਂ ਦੀਆਂ ਅਰਦਾਸਾਂ ਬਾਬਾ ਜੀ ਪੂਰੀਆਂ ਕਰਦੇ ਆ, ਖੰਡੇ ਵਾਲੇ ਜੀ ਪੂਰੀਆਂ ਕਰਦੇ ਅਰਦਾਸਾਂ। ਸਾਧ ਸੰਗਤ ਜੀ, ਕਈਆਂ ਨੂੰ ਦੇਖੀਦਾ ਉਹਨਾਂ ਦੇ ਅੰਮ੍ਰਿਤ ਵੀ ਨਹੀਂ ਛਕੇ ਹੁੰਦੇ, ਅੰਨਦਾੜੀਏ ਹੁੰਦੇ ਗੁਰੂ ਦੇ ਪਿਆਰਿਓ। ਉਹ ਕਿਹੋ ਜਿਹੀ ਅਵਸਥਾ ਲੈ ਕੇ ਆਏ ਹੋਣਗੇ, ਕਿਹੋ ਜਿਹੀ ਅਵਸਥਾ ਦੇ ਨਾਲ ਅਰਦਾਸ ਬੇਨਤੀ ਕਰਦੇ ਸਾਧ ਸੰਗਤ ਜੀ, ਕਿਹਦੇ ਕੋਲੋਂ ਅਰਦਾਸ ਬੇਨਤੀ ਕਰਾਉਂਦੇ ਆ ਕਿ ਆਪ ਕਰਦੇ ਆ ਸਾਧ ਸੰਗਤ ਜੀ। ਜਿਨ੍ਹਾਂ ਦੀਆਂ ਅਰਦਾਸਾਂ ਬੇਨਤੀਆਂ ਬਾਬਾ ਜੀ ਆਪ ਨੇੜੇ ਹੋ ਕੇ ਸੁਣ ਲੈਂਦੇ ਗੁਰੂ ਦੇ ਪਿਆਰਿਓ, ਉਹ ਕਿਹੋ ਜਿਹੀਆਂ ਅਰਦਾਸਾਂ ਬੇਨਤੀਆਂ ਕਰਦੇ ਹੋਣਗੇ, ਕਿਵੇਂ ਕਰਦੇ ਹੋਣਗੇ, ਕਿਹੋ ਜਿਹੇ ਮਨ ਦੇ ਨਾਲ ਕਰਦੇ ਹੋਣਗੇ।
ਔਰ ਮੈਂ ਸੋਚਦਾ ਹੁੰਦਾ ਸਾਧ ਸੰਗਤ ਜੀ, ਸਾਡੇ ਸ੍ਰੀ ਸਾਹਿਬ ਵੀ ਪਾਏ ਆ ਸਾਧ ਸੰਗਤ ਜੀ, ਸਾਡੇ ਅੰਮ੍ਰਿਤ ਵੀ ਛਕੇ ਆ, ਅਸੀਂ ਕਹਿੰਦੇ ਨੇ ਮਹਾਰਾਜ ਸਾਡੀ ਅਰਦਾਸ ਨਹੀਂ ਸੁਣਦੇ, ਬਾਲਕ ਬਾਬਾ ਜੀ ਸਾਡੀ ਅਰਦਾਸ ਨਹੀਂ ਸੁਣਦੇ, ਇੰਨਾ ਚਿਰ ਹੋ ਗਿਆ ਸਾਨੂੰ ਚੁਪਹਿਰੇ ਕੱਟਦਿਆਂ ਨੂੰ। ਪਰ ਸਾਧ ਸੰਗਤ ਜੀ, ਇੱਥੇ ਮਨ ਮਨ ਦੀ ਗੱਲ ਆ ਸਾਧ ਸੰਗਤ ਜੀ, ਜਿਹਦੇ ਨਾਲ ਸਾਧ ਸੰਗਤ ਜੀ ਯਾਰੀ ਨਿਭ ਜਾਂਦੀ ਆ ਤੇ ਨਿਭ ਜਾਂਦੀ ਗੁਰੂ ਦੇ ਪਿਆਰਿਓ। ਪਤਾ ਨਹੀਂ ਕੋਈ ਕਿਸੇ ਨੂੰ ਕਿੰਨਾ ਕੁ ਪਿਆਰ ਕਰਦਾ, ਕੋਈ ਕਿਸੇ ਨੂੰ ਕਿੰਨਾ ਕੁ ਪਿਆਰ ਕਰਦਾ ਸਾਧ ਸੰਗਤ ਜੀ। ਜਿਵੇਂ ਗੁਰੂ ਦੇ ਪਿਆਰਿਓ ਭੀਲਣੀ ਨੇ ਗੁਰੂ ਦੇ ਪਿਆਰਿਓ ਜਦੋਂ ਬੇਰ ਖਵਾਏ ਸੀ, ਲੋਕੀ ਕਹਿੰਦੇ ਸਾਧ ਸੰਗਤ ਜੀ, ਦੁਨੀਆ ਕਹਿੰਦੀ ਕਿ ਉਹਨੇ ਜੂਠੇ ਬੇਰ ਖਵਾਏ ਆ ਸਾਧ ਸੰਗਤ ਜੀ। ਜੂਠੇ ਬੇਰ ਨਹੀਂ ਸਾਧ ਸੰਗਤ ਜੀ, ਉੱਥੇ ਜੂਠੇ ਬੇਰਾਂ ਵੱਲ ਧਿਆਨ ਨਹੀਂ ਗਿਆ, ਉੱਥੇ ਤਾਂ ਇਸ ਗੱਲ ਵੱਲ ਧਿਆਨ ਗਿਆ ਕਿ ਭੀਲਣੀ ਮੈਨੂੰ ਪਿਆਰ ਕਿੰਨਾ ਕਰਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਦੇ ਪਿਆਰ ਨੂੰ ਸਤਿਕਾਰ ਕੀਤਾ ਸਾਧ ਸੰਗਤ ਜੀ, ਪਿਆਰ ਨੂੰ ਸਵੀਕਾਰ ਕੀਤਾ। ਉੱਥੇ ਬੇਰ ਨਹੀਂ ਦੇਖੇ ਗੁਰੂ ਭਗਵਾਨ ਨੇ, ਉੱਥੇ ਭਗਵਾਨ ਨੇ ਬੇਰ ਨਹੀਂ ਵੇਖੇ ਗਏ ਸਾਧ ਸੰਗਤ ਜੀ, ਉਹਨਾਂ ਦਾ ਪਿਆਰ ਦੇਖਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸ ਕਰਕੇ ਸਾਧ ਸੰਗਤ ਜੀ, ਖੰਡੇ ਵਾਲੇ ਨੂੰ ਜਿਹੜਾ ਵੀ ਆਪਣੇ ਦਿਲੋਂ ਪਿਆਰ ਕਰਦਾ ਹੈ, ਜਿਹੜਾ ਉਹਨਾਂ ਦੀ ਤਸਵੀਰ ਵੇਖਣੀ ਚਾਹੁੰਦਾ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਦੀਵਾਨ ਸਜਾਉਂਦੇ ਹੁੰਦੇ ਆਪਣੇ ਘਰਾਂ ਦੇ ਵਿੱਚ ਸਾਧ ਸੰਗਤ ਜੀ, ਜਾਂ ਗੁਰੂ ਸਾਹਿਬ ਲੈ ਕੇ ਆਉਂਦੇ ਸਾਧ ਸੰਗਤ ਜੀ, ਗੁਰੂ ਸਾਹਿਬ ਦੇ ਸਾਧ ਸੰਗਤ ਜੀ ਸਿੰਘਾਸਨ ਥੱਲੇ ਨਾ ਕਰਿਆ ਕਰੋ ਸਾਧ ਸੰਗਤ ਜੀ, ਜ਼ਮੀਨ 'ਤੇ ਨਾ ਕਰਿਆ ਕਰੋ, ਕੋਈ ਤਖਤ ਪੋਸ਼ ਲੈ ਕੇ ਸਾਧ ਸੰਗਤ ਜੀ ਉੱਚੀ ਜਗ੍ਹਾ ਦੇ ਉੱਤੇ ਆਸਣ ਲਾਇਆ ਕਰੋ। ਅੱਜ ਸਾਡੇ ਮੋਗੇ ਵੀ ਸਾਧ ਸੰਗਤ ਜੀ ਕਾਫੀ ਦਾਸ ਨੇ ਦੇਖਿਆ ਜਿਹੜੇ ਚੁਪਹਿਰੇ ਕੱਟਦੇ ਸਾਧ ਸੰਗਤ ਜੀ, ਚੁਪਹਿਰਿਆਂ ਦਾ ਕੰਮ ਚਲਾਇਆ ਜਿਨ੍ਹਾਂ ਨੇ, ਗੁਰੂ ਗ੍ਰੰਥ ਸਾਹਿਬ ਜੀ ਥੱਲੇ ਜ਼ਮੀਨ ਦੇ ਉੱਤੇ ਰੱਖੇ ਹੋਏ ਆ ਮੰਜੀ ਸਾਹਿਬ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜ਼ਮੀਨ ਦੇ ਉੱਤੇ ਰੱਖੇ ਆ। ਨਾ, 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 ਨਾ। ਸਾਧ ਸੰਗਤ ਜੀ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਨਾ ਸਿੱਖਣਾ ਹੈ, ਜਿਨ੍ਹਾਂ ਨੇ ਸਾਧ ਸੰਗਤ ਜੀ ਦੇਖਣਾ ਵੀ ਸਤਿਕਾਰ ਕਿਵੇਂ ਹੁੰਦਾ, ਉਹ ਨਾਨਕਸਰ ਜਾਓ ਸਾਧ ਸੰਗਤ ਜੀ, ਉੱਥੇ ਪਤਾ ਲੱਗਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਵੇਂ ਸਾਧ ਸੰਗਤ ਜੀ ਸੇਵਾ ਹੁੰਦੀ ਹੈ। ਨਾਨਕਸਰ ਜਾਓ ਸਾਧ ਸੰਗਤ ਜੀ। ਜਿਵੇਂ ਬਾਬਾ ਜੀ ਕਹਿੰਦੇ ਹੁੰਦੇ ਸਾਧ ਸੰਗਤ ਜੀ, ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਹਨ, ਸਭ ਤੋਂ ਉੱਚਾ ਆਸਣ ਤੇਰਾ, ਤੂੰ ਸਭ ਦਾ ਸਰਤਾਜ, ਸਭ ਦੇਵਤੇ ਤੇਰੀ ਉਸਤਤ ਕਰਦੇ, ਤੂੰ ਸੱਚਾ ਮਹਾਰਾਜ। ਸਭ ਦੇਵਤੇ ਤੇਰੀ ਉਸਤਤ ਕਰਦੇ, ਤੂੰ ਸੱਚਾ ਮਹਾਰਾਜ। ਸਾਰਿਆਂ ਤੋਂ ਉੱਚਾ ਸਾਧ ਸੰਗਤ ਜੀ ਆਸਣ ਗੁਰੂ ਦੇ ਪਿਆਰਿਓ, ਬਾਬਾ ਆਨੰਦ ਸਿੰਘ ਜੀ ਨੇ ਸਾਧ ਸੰਗਤ ਜੀ ਉੱਚੀ ਜਗ੍ਹਾ 'ਤੇ ਲਾਇਆ ਹੋਇਆ। ਐਵੇਂ ਗੁਰੂ ਦੇ ਪਿਆਰਿਓ, ਤੁਸੀਂ ਹੋਰ ਜਗ੍ਹਾ 'ਤੇ ਬਹੁਤ ਜ਼ਿਆਦਾ ਦਾਸ ਨੇ ਦੇਖਿਆ ਸਾਧ ਸੰਗਤ ਜੀ, ਕਈਆਂ ਜਗ੍ਹਾ ਦੇ ਉੱਤੇ ਵੇਖਿਆ ਗੁਰੂ ਦੇ ਪਿਆਰਿਓ। ਕੰਡਿਆਲ ਜਾਓ ਸਾਧ ਸੰਗਤ ਜੀ, ਜੋ ਸੰਤ ਬਾਬਾ ਪਾਲਾ ਸਿੰਘ ਜੀ ਸਾਧ ਸੰਗਤ ਜੀ ਕੰਡਿਆਲ ਵਾਲੇ ਆ, ਉੱਥੇ ਵੀ ਗੁਰੂ ਸਾਹਿਬ ਨੂੰ ਸਾਧ ਸੰਗਤ ਜੀ ਦਾਸ ਨੇ ਦੇਖਿਆ, ਬਹੁਤ ਉੱਚਾ ਆਸਣ ਬਣਾਇਆ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਧ ਸੰਗਤ ਜੀ। ਤੇ ਅਸੀਂ ਸਾਧ ਸੰਗਤ ਜੀ ਭਲਾ ਕਰਾਉਂਦੇ ਕਰਾਉਂਦੇ ਗੁਰੂ ਗ੍ਰੰਥ ਸਾਹਿਬ ਨੂੰ ਸਾਧ ਸੰਗਤ ਜੀ ਜ਼ਮੀਨ ਦੇ ਉੱਤੇ ਮੰਜੀ ਸਾਹਿਬ ਰੱਖ ਲੈਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਔਰ ਸਾਧ ਸੰਗਤ ਜੀ, ਇਹ ਗੱਲਾਂ ਯਾਦ ਰੱਖਣੀਆਂ, ਗੁਰੂ ਗ੍ਰੰਥ ਸਾਹਿਬ ਦਾ ਆਸਣ ਕਿਸੇ ਤਖਤ ਪੋਸ਼ ਦੇ ਉੱਤੇ, ਕਿਤੇ ਬੈੱਡ ਦੇ ਉੱਤੇ ਲਾਇਆ ਕਰੋ ਗੁਰੂ ਦੇ ਪਿਆਰੋ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਗੁਰੂ ਪਾਤਸ਼ਾਹ ਜੀ ਸਾਡਾ ਭਲਾ ਕਰਨਗੇ।
ਗੁਰੂ ਦੇ ਪਿਆਰਿਓ, ਬਾਬਾ ਦੀਪ ਸਿੰਘ ਜੀ ਨੂੰ ਵੱਧ ਤੋਂ ਵੱਧ ਪਿਆਰ ਕਰੋ। ਉਹਨੂੰ ਤੁਸੀਂ ਪਿਆਰ ਕਰਨ ਦਾ ਸਬੂਤ ਕਿਵੇਂ ਦੇਖੋਗੇ? ਜੇ ਤੁਹਾਡੇ ਕੋਲੋਂ ਕੋਈ ਸਬੂਤ ਮੰਗੇ ਵੀ ਭਾਈ ਤੁਸੀਂ ਗੁਰੂ ਰਾਮਦਾਸ ਜੀ ਨੂੰ ਪਿਆਰ ਕਰਦੇ ਆ, ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਦੇ ਆ, ਕੋਈ ਸਬੂਤ ਦਿਓ ਖਾਂ। ਤੇ ਸਾਧ ਸੰਗਤ ਜੀ, ਜੇ ਤੁਸੀਂ ਗੁਰਬਾਣੀ ਦੇ ਜਾਪ ਕਰਦੇ ਹੋ, ਗੁਰਬਾਣੀ ਪੜ੍ਹਦੇ ਹੋ, ਸਾਧ ਸੰਗਤ ਜੀ ਸਿਮਰਨ ਕਰਦੇ ਹੋ, ਇਹ ਤੁਹਾਡੇ ਕੋਲੇ ਸਬੂਤ ਹੈ ਵੀ ਭਾਈ ਬਾਬਾ ਜੀ ਗੁਰਬਾਣੀ ਨੂੰ ਪਿਆਰ ਕਰਦੇ ਸੀ, ਅਸੀਂ ਗੁਰਬਾਣੀ ਦੇ ਜਾਪ ਕਰਦੇ ਹਾਂ ਘਰਾਂ ਵਿੱਚ, ਸਾਧ ਸੰਗਤ ਜੀ ਅਸੀਂ ਸਿਮਰਨ ਕਰਦੇ ਹਾਂ, ਇਹ ਤੁਹਾਡੇ ਕੋਲੇ ਸਬੂਤ ਹੈ। ਸਾਧ ਸੰਗਤ ਜੀ, ਤੁਹਾਨੂੰ ਸਿਰ ਝੁਕਦਾ ਗੁਰੂ ਦੇ ਪਿਆਰਿਓ। ਆਓ ਗੁਰੂ ਦੇ ਪਿਆਰਿਓ, ਸਾਰੇ ਆਪਾਂ ਇਕੱਠੇ ਹੋ ਕੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਸਾਧ ਸੰਗਤ ਜੀ ਪਿੰਡਾਂ ਪਿੰਡਾਂ ਦੇ ਵਿੱਚ ਦੀਵਾਨ ਉਲੀਕੀਏ ਗੁਰੂ ਦੇ ਪਿਆਰਿਓ, ਥਾਂ ਥਾਂ 'ਤੇ ਉਹਨਾਂ ਦੇ ਜੈਕਾਰੇ ਸੱਚੇ ਪਾਤਸ਼ਾਹ ਜੀ ਗਜਾਉਣ। ਸਾਧ ਸੰਗਤ ਜੀ, ਇੱਕ ਦਾਸ ਨੂੰ ਯਾਦ ਆਇਆ ਗੁਰੂ ਦੇ ਪਿਆਰਿਓ, ਇੱਧਰ ਰਾਜਸਥਾਨ ਵੱਲ ਸਾਧ ਸੰਗਤ ਜੀ ਇੱਕ ਕੋਈ ਭੈਣ ਸਾਧ ਸੰਗਤ ਜੀ, ਜਿਨ੍ਹਾਂ ਦੇ ਸਾਧ ਸੰਗਤ ਜੀ ਕੁਛ ਦਾਸ ਨਾਲ ਵੀ ਗੱਲਾਂ ਬਾਤਾਂ ਹੋਈਆਂ। ਤੋ ਸਾਧ ਸੰਗਤ ਜੀ, ਦਾਸ ਨੂੰ 22-23 ਸਾਲ ਹੋ ਗਏ ਸਾਧ ਸੰਗਤ ਜੀ ਗੁਰਮਤਿ ਦਾ ਪ੍ਰਚਾਰ ਕਰਦੇ ਨੂੰ। ਤੇ ਸਾਧ ਸੰਗਤ ਜੀ, ਗੱਲ ਹੁੰਦੀ ਹੈ ਬਚਨ ਮੰਨਣ ਦੀ। ਸਾਧ ਸੰਗਤ ਜੀ, ਗੱਲ ਹੁੰਦੀ ਹੈ ਬਚਨ ਮੰਨਣ ਦੀ। ਗੁਰੂ ਦੇ ਪਿਆਰਿਓ, ਸੰਤਾਂ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਗੱਲ ਤਾਂ ਸਾਨੂੰ ਬਚਨਾਂ ਦੀ ਹੁੰਦੀ ਕਿ ਉਹਨਾਂ ਦਾ ਬਚਨ ਕਮਾਇਆ ਜਾਵੇ। ਤੇ ਸਾਧ ਸੰਗਤ ਜੀ, ਅਸੀਂ ਉਹਨਾਂ ਨੂੰ ਦੀਵਾਨ ਜੁੰਮੇ ਲਾਈ ਸੀ ਗੁਰੂ ਦੇ ਪਿਆਰਿਓ ਕਿ ਭਾਈ ਤੁਸੀਂ ਦੀਵਾਨ ਕਰਾਓ, ਮਾਲਕ ਦੀ ਕਿਰਪਾ ਹੋ ਜਾਊਗੀ। ਸਾਧ ਸੰਗਤ ਜੀ, 23 ਸਾਲਾਂ ਦੇ ਵਿੱਚ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਨੇ ਉਹਦੇ ਘਰ ਦੇ ਵਿੱਚ ਇਹ ਚੀਜ਼ ਦਾ ਦ੍ਰਿਸ਼ ਦਿਖਾਇਆ ਸੀਗਾ ਵੀ ਇੱਥੇ ਬਹੁਤ ਵੱਡਾ ਗੁਰੂ ਘਰ ਬਣੂਗਾ। ਸਾਧ ਸੰਗਤ ਜੀ, ਉੱਥੇ ਕੋਈ ਜ਼ਮੀਨ ਆ ਸਾਧ ਸੰਗਤ ਜੀ, ਉੱਥੇ ਬਹੁਤ ਵੱਡਾ ਗੁਰੂ ਘਰ ਬਣੂਗਾ। ਬੜੀ ਸੰਗਤ ਦਿਖਾਈ, ਗੁਰੂ ਪਾਤਸ਼ਾਹ ਜੀ ਨੇ ਸੁਪਨਾ ਦਿਖਾਇਆ ਸਾਧ ਸੰਗਤ ਜੀ। ਪਰ ਸਾਧ ਸੰਗਤ ਜੀ, ਉਹਨਾਂ ਦੇ ਕਰਮ ਹੁਣ ਇਹੋ ਜਿਹੇ ਨਹੀਂ ਗੇ। ਸਾਧ ਸੰਗਤ ਜੀ, ਉਹਨਾਂ ਦੇ ਕਰਮ ਇਹੋ ਜਿਹੇ ਬਣ ਜਾਣ ਤਾਂ ਸਾਧ ਸੰਗਤ ਜੀ ਉਹ ਝੋਲੀ ਅੱਡ ਕੇ ਸੱਤ ਵਚਨ ਕਹਿਣ ਕਿ ਬਾਬਾ ਜੀ ਜਿਵੇਂ ਤੁਸੀਂ ਕਹਿੰਦੇ ਆ ਅਸੀਂ ਉਵੇਂ ਕਰਾਂਗੇ। ਪਰ ਸਾਧ ਸੰਗਤ ਜੀ ਕਰਮ ਕਿੱਥੋਂ ਲਿਆਉਣ? ਤੇ ਸਾਧ ਸੰਗਤ ਜੀ, ਉਹਨਾਂ ਦੇ ਉੱਤੋਂ ਦੀ ਫੁੱਲ ਬਰਸਾਉਂਦੀ ਸੰਗਤ ਬਾਬਾ ਜੀ ਨੇ ਦਿਖਾਈ ਆ ਵੀ ਇਹਨਾਂ ਭਾਈ ਜਿਹੜੀ ਮਾਤਾ ਇਹ, ਇਹਦੇ ਉੱਤੋਂ ਦੀ ਫੁੱਲ ਬਰਸਾਏ ਜਾਣਗੇ। ਹੁਣ ਸਾਧ ਸੰਗਤ ਜੀ ਸਮਾਂ ਥੋੜ੍ਹਾ ਹੀ ਹੁੰਦਾ ਗੁਰੂ ਦੇ ਪਿਆਰਿਓ। ਅਸੀਂ ਦੁਬਾਰਾ ਫੋਨ ਕਰਕੇ ਕਿਹਾ, ਮਾਤਾ ਜੀ ਤੂੰ ਦੀਵਾਨ ਉਲੀਕ ਲਾ, ਪਾਤਸ਼ਾਹ ਤੇਰੇ 'ਤੇ ਕਿਰਪਾ ਕਰਨਗੇ। ਸਾਧ ਸੰਗਤ ਜੀ, ਫਿਰ ਉਹ ਜਿਹੜੀਆਂ ਖੂਨ ਦੇ ਛਿੱਟੇ ਘਰ ਦੇ ਵਿੱਚ ਆਏ ਹੁੰਦੇ ਆ, ਕਿਸੇ ਦੀ ਸੱਟ ਆਈ ਹੁੰਦੀ ਸਾਧ ਸੰਗਤ ਜੀ, ਕੀਤਾ ਕਰਾਇਆ ਹੁੰਦਾ, ਇਹ ਕੰਮ ਹੋਣ ਨਹੀਂ ਦਿੰਦੀਆਂ ਸਾਧ ਸੰਗਤ ਜੀ ਇਹ ਚੀਜ਼ਾਂ ਇਹ ਗੁਰੂ ਦੇ ਪਿਆਰਿਓ। ਇਸ ਕਰਕੇ ਸਾਧ ਸੰਗਤ ਜੀ ਦਾਸ ਨੇ ਖਿਮਾ ਮੰਗ ਲਈ, ਅਸੀਂ ਚੁੱਪ ਕਰਕੇ ਸੁਣੀ ਗਏ। ਬਾਅਦ ਦੇ ਵਿੱਚ ਦਾਸ ਨੇ ਕਿਹਾ, ਚੰਗਾ ਭੈਣਾ, ਜਿਵੇਂ ਤੇਰੀ ਖੁਸ਼ੀ ਤੂੰ ਉਵੇਂ ਕਰ। ਕੋਈ ਸਮਾਂ ਆਉਂਦਾ ਸਾਧ ਸੰਗਤ ਜੀ ਟਲ ਜਾਂਦਾ ਗੁਰੂ ਦੇ ਪਿਆਰਿਓ, ਮਾਲਕ ਤਾਂ ਮੌਕਾ ਬਹੁਤ ਦਿੰਦਾ, ਪਰ ਅਸੀਂ ਆਪਣੀ ਸਿਆਣਪ ਸਾਧ ਸੰਗਤ ਜੀ ਮੂਹਰੇ ਰੱਖ ਲੈਂਦੇ ਹਾਂ ਕਿ ਨਹੀਂ ਜੀ, ਜਦੋਂ ਤੱਕ ਮੇਰੀ ਸਿਆਣਪ ਕੰਮ ਕਰਦੀ ਹੈ, ਤੁਸੀਂ ਕਿਹੜਾ ਸਾਡੇ ਤੋਂ ਵੱਡੇ ਆ, ਅਸੀਂ ਵੀ ਬਾਬਾ ਦੀਪ ਸਿੰਘ ਜੀ ਨੂੰ ਮੰਨਦੇ ਹਾਂ, ਅਸੀਂ ਵੀ ਬਾਬਾ ਦੀਪ ਸਿੰਘ ਜੀ ਦੇ ਲੜ ਲੱਗੇ ਵੇ ਹਾਂ, ਤੁਸੀਂ ਕੋਈ ਬਾਹਲੇ ਆ।
ਥੋੜ੍ਹੀ ਜਿਹੀ ਹਉਮੈ ਆ ਜਾਂਦੀ ਸਾਧ ਸੰਗਤ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਹਉਮੈ ਸਾਧ ਸੰਗਤ ਜੀ ਗੁਰੂ ਘਰ ਦੇ ਵਿੱਚ ਪ੍ਰਵਾਨ ਨਹੀਂ ਸਾਧ ਸੰਗਤ ਜੀ। ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, ਭਾਈ ਤੂੰ ਹਉਮੈ ਛੱਡ ਦੇ, ਗੁਰੂ ਪਾਤਸ਼ਾਹ ਜੀ ਤੈਨੂੰ ਸਾਹਮਣੇ ਦਿਖਾਈ ਦੇਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਵੀ ਨਾ ਸਰੈ। ਜਬ ਮੇਰੀ ਮਿਟ ਜਾਏ, ਫਿਰ ਪ੍ਰਭ ਕਾਜ ਸਵਾਰੇ ਆਏ। ਤੇ ਆਓ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਵੱਧ ਤੋਂ ਵੱਧ ਸਾਧ ਸੰਗਤ ਜੀ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਨਾ ਸਾਧ ਸੰਗਤ ਜੀ। ਵੱਧ ਤੋਂ ਵੱਧ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਿੰਘਾਂ ਵਾਸਤੇ ਸਾਧ ਸੰਗਤ ਜੀ ਆਪਾਂ ਇਕੱਠ ਵੱਧ ਤੋਂ ਵੱਧ ਕਰਨਾ ਸਾਧ ਸੰਗਤ ਜੀ। ਸਿਮਰਨ ਜਾਪ ਰੱਖ ਕੇ ਸਾਧ ਸੰਗਤ ਜੀ ਕਿੰਨਿਆਂ ਦੇ ਸੰਗਤਾਂ ਦੇ ਭਲੇ ਕਰਦੇ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ। ਤੋਂ ਵੱਧ ਤੋਂ ਵੱਧ ਭਾਈ ਇਹਨਾਂ ਦੀਵਾਨਾਂ ਨੂੰ ਗਾਂਹ ਦੀ ਗਾਂਹ ਪਹੁੰਚਾ ਕੇ ਭਾਈ ਤੁਸੀਂ ਬਾਬਾ ਦੀਪ ਸਿੰਘ ਜੀ ਦੀਆਂ, ਗੁਰੂ ਰਾਮਦਾਸ ਜੀ ਦੀਆਂ ਖੁਸ਼ੀਆਂ ਲੈਣੀਆਂ ਸਾਧ ਸੰਗਤ ਜੀ। ਆਓ ਗੁਰੂ ਦੇ ਪਿਆਰਿਓ, ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਨ। ਹੁਣ ਆਪਾਂ ਸਾਧ ਸੰਗਤ ਜੀ ਸਮਾਪਤੀ ਕਰੀਏ, ਸਮਾਂ ਕਾਫੀ ਹੋ ਗਿਆ, 2.5 ਘੰਟੇ ਤਕਰੀਬਨ 2.75 ਘੰਟੇ ਹੋ ਗਏ ਗੁਰੂ ਦੇ ਪਿਆਰਿਓ। ਤੋਂ ਸਮਾਪਤੀ ਕਰੀਏ ਸਾਧ ਸੰਗਤ ਜੀ ਆਪਾਂ, ਫਿਰ ਸਮਾਂ ਬਣਿਆ ਤੇ ਆਪ ਜੀ ਦੇ ਦਰਸ਼ਨ ਕਰਾਂਗੇ ਸਾਧ ਸੰਗਤ ਜੀ। ਧੰਨਵਾਦ ਕਰਦੇ ਇੱਥੋਂ ਦੀਆਂ ਸੰਗਤਾਂ ਦੇ, ਇੱਥੋਂ ਦੇ ਪ੍ਰਬੰਧਕਾਂ ਦੇ ਸਾਧ ਸੰਗਤ ਜੀ। ਭਾਈ ਰਣਜੀਤ ਸਿੰਘ ਸਿੱਧੂ ਸਾਧ ਸੰਗਤ ਜੀ, ਇਹਨਾਂ ਦਾ ਵੀ ਧੰਨਵਾਦ ਕਰਦੇ ਸਾਧ ਸੰਗਤ ਜੀ, ਜਿਨ੍ਹਾਂ ਨੇ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਲਈਆਂ ਗੁਰੂ ਦੇ ਪਿਆਰਿਓ। ਤੇ ਮਾਲਕਾ ਕਿਰਪਾ ਕਰਨ, ਸੱਚੇ ਪਾਤਸ਼ਾਹ ਜੀ ਭੁੱਲਾਂ ਚੁੱਕਾਂ ਮਾਫ ਕਰਨੀਆਂ ਸਾਧ ਸੰਗਤ ਜੀ। ਤਾਂ ਫਿਰ ਸਮਾਂ ਬਣਿਆ ਤੇ ਆਪ ਜੀ ਦੇ ਸਾਧ ਸੰਗਤ ਜੀ ਦਰਸ਼ਨ ਕਰਾਂਗੇ।